ਇਸ ਇਸ ਤੋਂ ਬਾਅਦ
ਇਹ ਗੱਲ ਸਾਨੂੰ ਅਸੀਂ ਅਧਿਕਾਰ ਨਹੀਂ ਹੈ, ਇਹ ਸਾਨੂੰ ਅਧਿਕਾਰ ਨਹੀਂ ਹੈ, ਇਹ ਸਾਨੂੰ ਇੱਥੇ ਅਧਿਕਾਰ ਨਹੀਂ ਹੈ, ਸਾਨੂੰ ਇਹਦਾ ਅਧਿਕਾਰ ਹੈ। ਅਸੀਂ ਇੱਕ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਨਹੀਂ ਬੋਲ ਸਕਦੇ। ਅਸੀਂ
ਸਪੀਕਰ ਬੰਦ ਕਰ ਦੋ, ਰਹਿਣ ਦੋ ਭਈਆ।
ਕੀ ਗੱਲ, ਅਸੀਂ ਬੋਲ ਨਹੀਂ ਸਕਦੇ? ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ? ਮੈਂ ਬੋਲੂੰਗਾ ਇੱਥੇ, ਸਪੀਚ ਵੀ ਦਊਂਗਾ, ਬੋਲੋ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ ਕੋਈ? ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਸਾਨੂੰ ਮੇਰੀ ਗੱਲ ਸੁਣ, ਤੈਨੂੰ ਵਾਰ ਵਾਰ ਕਹੀ ਨਾ, ਅੰਕਲ ਅੰਕਲ ਕਰੀ ਨਾ, ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ?
ਜਿਹੜੀ ਪਾਰਟੀ ਕੋਲ ਇਨਫੋਰਮੇਸ਼ਨ ਆਈ ਹੈ, ਉਹ ਤਾਂ ਪਾਰਟੀ ਹਾਈ ਕਮਾਂਡ ਕੋਲ ਇਨਫੋਰਮੇਸ਼ਨ ਇਹ ਹੈ ਕਿ ਕਿਸੇ ਬੰਦੇ ਨੇ ਇਹਨੂੰ ਪੁੱਟ ਕਰਕੇ, ਉਂਗਲ ਲਾ ਕੇ ਪਾਰਟੀ ਦੇ ਸਕਸੈਸਫੁਲ ਪ੍ਰੋਗਰਾਮ ਨੂੰ ਤਾਰਪੀਡੋ ਕਰਨ ਵਾਸਤੇ ਸਾਰੀ ਸਾਜ਼ਿਸ਼ ਹੋਈ ਹੈ, ਕਿਉਂਕਿ ਅੱਗੇ ਵੀ ਪਾਰਟੀ ਦਾ ਜਿਹੜਾ ਡੈਕੋਰਮ ਹੈ, ਇਹ ਬੰਦੇ ਵੱਲੋਂ ਵਾਰ-ਵਾਰ ਤੋੜਿਆ ਜਾਂਦਾ। ਸਾਡੀ ਕਦੋਂ ਮੀਟਿੰਗ ਸੀ, ਉੱਥੇ ਵੀ ਡੈਕੋਰਮ ਇਹਨਾਂ ਵੱਲੋਂ ਤੋੜਿਆ ਗਿਆ। ਸਮਰਾਲੇ ਮੀਟਿੰਗ ਸੀ, ਬਲਰਾਮ ਸ਼ਰਮਾ ਜੀ ਦੀ ਕਮਾਂਡ ਹੇਠ ਹੋਈ ਸੀ, ਇਹਨਾਂ ਦੀ ਪ੍ਰਧਾਨਗੀ ਹੇਠ ਹੋਈ ਸੀ, ਉੱਥੇ ਵੀ ਡੈਕੋਰਮ ਤੋੜਿਆ ਗਿਆ। ਤੇ ਉਸ ਤੋਂ ਪਹਿਲਾਂ ਜਿਹੜੇ ਮੇਰੇ ਤੋਂ ਪਹਿਲਾਂ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਇੱਕ ਮੀਟਿੰਗ ਖੰਨੇ ਹੋਈ ਸੀ, ਉੱਥੇ ਹੀ ਬਹੁਤ ਵੱਡਾ ਮਿਸ ਹੈਪਨ ਇਹਨਾਂ ਨੇ ਕੀਤਾ ਸੀ। ਬਟ ਹੁਣ ਤਾਂ ਸਿਰੇ ਹੀ ਕਰ ਦਿੱਤਾ ਨਾ। ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਜ਼ਿਲ੍ਹੇ ਦੇ ਪ੍ਰਧਾਨ ਨੂੰ ਸਿੱਧੀਆਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ।
ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਫੈਸਲਾ ਕਰੋ, ਵੀਡੀਓ ਤੁਹਾਡੇ ਕੋਲ ਨੇ, ਤੁਹਾਨੂੰ ਪ੍ਰੈਸ ਵਾਲੇ ਸਾਰੇ ਸਤਿਕਾਰਯੋਗ ਰਿਸਪੈਕਟਡ ਮੇਰੇ ਵੀਰਾਂ ਨੂੰ ਸਾਰੀ ਤੁਹਾਨੂੰ ਵੀਡੀਓ ਜਿਹੜੀ ਹੈਗੀ ਭੇਜ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜੋ ਪਾਰਟੀ ਦਾ ਜਿਹੜਾ ਪਾਰਟੀ ਦਾ ਫੈਸਲਾ ਹੈ, ਉਹ ਵੀ ਤੁਹਾਨੂੰ ਭੇਜ ਦਿੱਤਾ ਜਾਏਗਾ। ਸੋ ਆਹ ਮੈਂ ਆਹ ਗੱਲ ਕਹਿਣੀ ਚਾਹੁੰਦਾ। ਅੱਜ ਪਾਰਟੀ ਨੇ ਕੱਲ੍ਹ ਫੈਸਲਾ ਕਰ ਲਿਆ, ਦੋਹਾਂ ਮੀਆਂ ਬੀਬੀ ਦੀਆਂ ਸੇਵਾਵਾਂ ਜਿਹੜੀਆਂ ਉਹ ਮੈਂ ਬਤੌਰ ਜ਼ਿਲ੍ਹੇ ਵਿੱਚ ਉਹਨਾਂ ਨੂੰ ਲਾਇਆ ਹੋਇਆ ਸੀ। ਮਹਿਲਾ ਮੋਰਚੇ ਦੇ ਪ੍ਰਧਾਨ ਜਿਹੜੇ ਬੀਬੀ ਜਸਵੀਰ ਕੌਰ ਨੇ, ਉਹਨਾਂ ਦੀਆਂ ਸੇਵਾਵਾਂ ਅੱਜ ਤੋਂ ਹੀ ਸਮਾਪਤ ਕੀਤੀਆਂ ਜਾਂਦੀਆਂ ਤੇ ਬਤੌਰ ਮੀਤ ਪ੍ਰਧਾਨ ਜਿਹੜੇ ਉਹਨਾਂ ਦੇ ਹਸਬੈਂਡ ਗੁਲਜ਼ਾਰ ਖੰਨਾ ਦੀਆਂ ਸੇਵਾਵਾਂ ਨੇ, ਉਹ ਵੀ ਅੱਜ ਹੀ ਖਤਮ ਕੀਤੀਆਂ ਜਾਂਦੀਆਂ। ਪਾਰਟੀ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ, ਇੱਕ ਦੋ ਦਿਨਾਂ ਦੇ ਵਿੱਚ ਉਹ ਬਿਆਨ ਦੇਣਗੇ, ਪਰ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਇਸ ਗੱਲ ਦੀ ਅਸਮਰੱਥਾ ਜ਼ਾਹਰ ਕਰਦਾ ਕਿ ਮੈਂ ਜਿਹੜੇ ਬੰਦੇ ਪਾਰਟੀ ਦਾ ਪ੍ਰੋਟੋਕੋਲ ਤੋੜ ਰਿਹਾ, ਪਾਰਟੀ ਦਾ ਡਿਸਪਲਿਨ ਤੋੜ ਰਿਹਾ, ਉਹਨਾਂ ਨੂੰ ਪਾਰਟੀ ਦੇ ਨਾਲ ਆਪਣੇ ਜ਼ਿਲ੍ਹੇ ਵਿੱਚ ਕੰਮ ਕਰਾਉਣ ਤੇ ਮੈਂ ਸਮਰੱਥਾ ਨਹੀਂ ਰੱਖਦਾ।
ਦੇਖੋ ਜੀ, ਝੂਠ ਬੋਲਣ ਦਾ ਆਦੀ ਹੈ ਤੇ ਉਹ ਉਹ ਝੂਠ ਬੋਲਣ ਦਾ ਆਦੀ ਹੈ, ਝੂਠ ਬੋਲਣ ਦੀ ਫਿਤਰਤ ਆ ਉਹਦੀ, ਸ਼ੁਰੂ ਤੋਂ ਝੂਠ ਬੋਲਦਾ ਆ ਰਿਹਾ ਔਰ ਹੁਣ ਅੱਜ ਵੀ ਝੂਠ ਬੋਲ ਰਿਹਾ।
ਤੁਹਾਨੂੰ ਇਸ ਸੰਬੰਧੀ ਨੌਲੇਜ ਤਾਂ ਨਹੀਂ ਤੁਹਾਨੂੰ ਪਤਾ ਜੀ? ਲੇਕਿਨ ਲੈਟਰ ਦਿਖਾਇਆ ਜੀ ਉਹਨਾਂ ਕਹਿੰਦਾ ਵੀ ਲੈਟਰ ਆਇਆ।
ਦੇਖੋ ਜੀ, ਸਾਡੇ ਕੋਲ ਕੋਈ ਨਾ ਫੋਨ ਆਇਆ, ਨਾ ਹੀ ਲੈਟਰ ਆਇਆ। ਅਗਰ ਪਾਰਟੀ ਹਾਈ ਕਮਾਂਡ ਮੈਨੂੰ ਜੋ ਵੀ ਹੁਕਮ ਦੇਣਗੇ, ਮੈਂ ਸਿਰ ਮੱਥੇ ਝੱਲੂੰਗਾ।
ਦੱਸਣਾ ਚਾਹੁੰਦੀ ਹਾਂ, ਮੈਨੂੰ ਜ਼ਿਲ੍ਹਾ ਪ੍ਰਧਾਨ ਭੁਪਿੰਦਰਜੀਤ ਨੇ ਲਾਇਆ ਹੀ ਨਹੀਂ ਜੀ। ਇਹ ਇਕੱਤੀ ਦਸੰਬਰ ਨੂੰ ਅਨਾਉਂਸ ਹੋਇਆ ਤੇ ਮੈਂ ਮੈਂ ਜ਼ਿਲ੍ਹਾ ਪ੍ਰਧਾਨ ਦੂਜੀ ਵਾਰੀ ਰਿਪੀਟ ਹੋ ਗਈ ਜੀ। ਸਾਡੀ ਤਿੰਨ ਸਾਲ ਦੀ ਟਰਨ ਹੁੰਦੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ, ਔਰ ਮੈਂ ਤਾਂ ਦੂਜੀ ਵਾਰੀ ਰਿਪੀਟ ਕਰਿਆ ਗਿਆ ਜੀ ਮੈਨੂੰ ਤਾਂ। ਔਰ ਮੈਂ ਓਨਾ ਚਿਰ ਇਸ ਗੱਲ ਬਾਰੇ ਕੁਛ ਨਹੀਂ ਕਹਿ ਸਕਦੀ ਜਿੰਨਾ ਚਿਰ ਸਾਡੇ ਸਤਿਕਾਰਯੋਗ ਸੰਗਠਨ ਮੰਤਰੀ ਜੀ ਨੇ ਔਰ ਸਾਡੇ ਬਹੁਤ ਸੁਲਝੇ ਹੋਏ ਨੱਡਾ ਸਾਹਿਬ ਸਤਿਕਾਰਯੋਗ ਨੇ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਬਖਸ਼ਿਆ, ਇਹ ਜ਼ਿੰਮੇਵਾਰੀ ਬਖਸ਼ੀ ਹੈ ਜੀ, ਉਹਨਾਂ ਦੇ ਹੁਕਮਾਂ ਤੋਂ ਬਿਨਾਂ ਮੈਂ ਕਿਸੇ ਨੂੰ ਕੁਛ ਨਹੀਂ ਜੀ ਦੱਸ ਸਕਦੀ ਹਲੇ। ਜਿੰਨਾ ਚਿਰ ਮੈਨੂੰ ਉਹਨਾਂ ਦਾ ਨਹੀਂ ਕੋਈ ਹੁਕਮ ਆਉਂਦਾ ਹੈਗਾ, ਓਨਾ ਚਿਰ ਮੈਂ ਹਜੇ ਕੋਈ ਇਸ ਗੱਲ ਬਾਰੇ ਕੁਛ ਨਹੀਂ ਕਹਿ ਸਕਦੀ। ਬਾਕੀ ਮੇਰੇ ਨਾਲ ਮੇਰੀ ਪਾਰਟੀ ਵਾਲੇ ਸਾਰੇ ਉੱਚ ਲੀਡਰ ਠੀਕ ਨੇ, ਤਕਰੀਬਨ ਮੇਰੀ ਡੇਲੀ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ। ਸਾਡੇ ਸੰਗਠਨ ਮੰਤਰੀ ਜੀ ਨਾਲ ਵੀ, ਸਾਡੇ ਬੀਬਾ ਜਾਏ ਇੰਦਰ ਕੌਰ ਜੀ ਨਾਲ ਵੀ, ਕੈਪਟਨ ਸਾਹਿਬ ਦੀ ਬੇਟੀ ਹੈ ਜੋ, ਬਹੁਤ ਵਧੀਆ ਮੇਰੇ ਨਾਲ ਉਹਨਾਂ ਦੇ ਸੰਬੰਧ ਨੇ ਜੀ। ਡੇਲੀ ਜਾਂ ਸਵੇਰੇ ਜਾਂ ਸ਼ਾਮ ਨੂੰ ਮੇਰਾ ਹਾਲ ਚਾਲ ਵੀ ਪੁੱਛਦੇ ਨੇ, ਮੇਰੇ ਹਸਬੈਂਡ ਦਾ ਹਾਲ ਚਾਲ ਵੀ ਪੁੱਛਦੇ ਨੇ, ਵਧੀਆ ਗੱਲ ਹੁੰਦੀ ਹੈ ਜੀ ਉਹਨਾਂ ਨਾਲ। ਔਰ ਜੋ ਭੁਪਿੰਦਰਜੀਤ ਚੀਮਾ ਜੀ ਨੇ, ਉਹ ਮੈਨੂੰ ਤਾਂ ਪਤਾ ਨਹੀਂ ਵੈਸੇ ਕਿਸ ਸੋਚ ਨਾਲ ਮੈਨੂੰ ਕਹਿ ਰਹੇ ਨੇ ਵੀ ਮੈਂ ਉਹਨੂੰ ਅਹੁਦਿਆਂ ਤੋਂ ਖਾਰਿਜ ਕਰ ਰਿਹਾ, ਅਤੇ ਮੈਨੂੰ ਤਕਰੀਬਨ ਉਹਨੇ ਅਹੁਦਾ ਕੋਈ ਦਿੱਤਾ ਹੀ ਨਹੀਂ ਹੈਗਾ ਜੀ। ਮੈਂ ਮਹਿਲਾ ਮੋਰਚੇ ਦੀ ਜ਼ਿਲ੍ਹਾ ਪ੍ਰਧਾਨ ਹਾਂ, ਮਲੌਦ ਮੰਡਲ ਦੀ ਮੈਂ ਪ੍ਰਭਾਰੀ ਸਾਡੇ ਸੰਗਠਨ ਮੰਤਰੀ ਜੀ ਨੇ ਲਾਇਆ ਹੋਇਆ, ਕੋਰ ਕਮੇਟੀ ਦੀ ਮੈਂਬਰ ਹੈਗੀ ਹਾਂ ਜੀ ਮੈਂ ਸਮਰਾਲੇ ਦੀ ਮਹਿਲਾ ਮੋਰਚੇ ਦੀ। ਅਤੇ ਮੈਨੂੰ ਤਾਂ ਜੋ ਅਹੁਦੇ ਮਿਲੇ ਹੋਏ ਨੇ, ਮੈਨੂੰ ਇਹ ਸਾਡੇ ਉੱਚ ਲੀਡਰਾਂ ਵੱਲੋਂ ਨੇ।